ਦੀ ਜਿਹੜੇ ਅਸਲ ਇੱਥੋਂ ਵੀਜ਼ਾ ਪਤਾ ਕਿਉਂ ਨਹੀਂ ਦਿੰਦੇ ਕਾਲਜਸ ਨੂੰ?
ਹੂੰ।
ਕਾਲਜ ਬਹੁਤ ਸਸਤੇ ਨੇ ਉੱਥੇ, ਘੱਟ ਫੀਸਾਂ ਵਾਲੇ ਵੀ ਬਹੁਤ ਹੈਗੇ ਨੇ, ਪਰ ਅਸਲ ਫਿਰ ਬੱਚੇ ਦੀ ਪੜ੍ਹਾਈ ਦੀ ਜਿਹੜੀ ਇੰਟੈਂਸ਼ਨ ਉਹ ਇੱਥੋਂ ਆਂਕ ਲੈਂਦੇ ਹੈ ਵੀ ਬਈ ਇੱਥੇ ਸਾਡੇ ਕੋਲ ਕਰੀਮ ਬੱਚਾ ਹੀ ਆਵੇ ਜਿਹਨੇ ਪੜ੍ਹਨ ਵਾਲਾ ਹੈ, ਅਸੀਂ ਤਗੜੀ ਯੂਨੀਵਰਸਿਟੀ 'ਚ ਹੀ ਵੀਜ਼ਾ ਦੇਵਾਂਗੇ, ਜਿੰਦੀ ਲੈਵਲ 1 ਦੀ ਯੂਨੀਵਰਸਿਟੀ ਹੋਊਗੀ, ਤਗੜਾ ਉਹਦਾ ਕੋਰਸ ਹੋਊਗਾ ਤੇ ਰਿਲੀਵੈਂਟ ਕੋਰਸ ਹੋਊਗਾ, ਸਟੱਡੀ ਜਿਹੜੀ ਉਹਦੀ ਪਿੱਛੇ ਕੀਤੀ ਹੈ ਟੌਪ ਰੈਂਕ ਵਾਲੇ 'ਚ ਹੀ ਮਿਲੂਗਾ ਵੀਜ਼ਾ।
ਸਸਤੇ ਆ, ਨਾ ਦੇ ਬਰਾਬਰ ਹੀ ਹੈ। ਹੂੰ ਹੂੰ। ਟੌਪ ਰੈਂਕ ਵਾਲੀਆਂ। ਹੂੰ।
ਜੇ ਕਾਰਪੈਂਟਰ ਦਾ ਕਹਿ ਦਈਏ ਵੀਜ਼ਾ ਲੈਣਾ, ਉਹ ਨਹੀਂ ਦੇਣਗੇ। ਕਹਿ ਦਈਏ ਅਸੀਂ ਭਾਈ ਉਹ ਏਅਰ ਕੰਡੀਸ਼ਨ ਦਾ ਲੈਣਾ, ਨਹੀਂ ਦਿੰਦੇ ਉਹ, ਉਧਰ ਲੋੜ ਹੈ।
ਰਿਜੈਕਟ ਕਰ ਦੇਣਗੇ। ਹਾਂ, ਪਰ ਉਧਰ ਲੋੜ ਹੈ। ਹਾਂ।
ਇਹ ਸਰਕਾਰ ਦਾ ਕੀ ਹੈ ਵੀ ਸਰਕਾਰ ਵੀ ਕਿਤੇ ਨਾ ਕਿਤੇ ਇਹ ਚੀਜ਼ ਦਾ ਫਾਇਦਾ ਚੱਕਦੀ ਹੈ।
ਹੂੰ।
ਇਕਨੋਮੀ ਵਾਈਜ਼ ਉਹਨਾਂ ਨੂੰ ਬਹੁਤ ਫਾਇਦਾ ਹੁੰਦਾ ਹੈ। ਪੁੱਛੋ ਕਿੱਦਾਂ? ਵੀ ਜਦੋਂ ਬੱਚਾ ਇੱਥੋਂ ਜਾਊਗਾ, ਯੂਨੀਵਰਸਿਟੀ ਦੀਆਂ ਫੀਸਾਂ ਕਿੰਨੀਆਂ ਹਾਈ ਨੇ, ਫਾਇਦਾ ਚੱਕਦੇ ਆ।
ਬਹੁਤ ਮੋਟੀ ਫੀਸ ਹੈ। ਹੂੰ
ਪਹਿਲਾਂ ਤੋਂ ਸਟੂਡੈਂਟ ਤੋਂ ਚੰਗੀ ਤਰ੍ਹਾਂ ਨਿਚੋੜ ਲੈਂਦੇ ਆ।
ਹੂੰ
ਅੱਛਾ, ਸਟੂਡੈਂਟ ਵੀ ਪਿੱਛੇ ਦੋ ਤਰ੍ਹਾਂ ਦੇ ਆ। ਇੱਕ ਤਾਂ ਇਹ ਹੈ ਵੀ ਜੈਨੂਅਨ ਪੜ੍ਹਨ ਵਾਲਾ, ਉਹ ਬਹੁਤ ਘੱਟ ਮਿਲਦੇ ਆ। ਇੱਕ ਹੁੰਦਾ ਵੀ ਛੇਤੀ ਪੀਆਰ ਲੈਣਾ, ਛੇਤੀ ਭਾਈ ਪੈਸੇ ਵੀ ਪਿੱਛੇ ਨਹੀਂ ਹੈਗੇ, ਯੂਨੀਵਰਸਿਟੀ ਦੀਆਂ ਫੀਸਾਂ ਪੇ ਨਹੀਂ ਹੋਣੀਆਂ, ਜਾ ਕੇ ਕਾਲਜ ਚੇਂਜ ਕਰ ਲੈਂਦੇ ਆ, ਸ਼ਿਫਟ ਕਰ ਲੈਂਦੇ ਆ, ਜਾ ਕੇ ਫਿਰ ਡਿਪਲੋਮਾ ਲੈ ਲੈਂਦੇ ਆ।
ਹੂੰ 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 ਹੂੰ।
ਡਿਪਲੋਮਾ ਤਾਂ ਲੈਂਦੇ ਆ ਯਾਰ ਵੀ ਮੈਂ 3 ਸਾਲ ਡਿਗਰੀ ਤੇ ਲਾਉਂਗਾ, ਮੈਂ 2 ਸਾਲ ਡਿਪਲੋਮਾ ਲਾ ਕੇ ਨਾਲੇ ਮੇਰੀ ਫੀਸ ਬਹੁਤ ਘੱਟ ਲੱਗਣੀ ਹੈ ਤੇ ਨਾਲੇ ਪੀਆਰ ਹੈ, ਫਿਰ ਬੱਚੇ ਨੂੰ ਕਰਨਾ ਪੈਂਦਾ ਜੀ।
ਨਾਲੇ ਪੀਆਰ ਜਲਦੀ ਹੋ ਜੂ।